ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੱਲ ਗੌਰ ਨਾਲ ਸੁਣਿਓ ਪੂਰੇ ਭਾਰਤ ਦੇ ਨੌਜਵਾਨ, ਪੂਰੇ ਇੰਡੀਆ ਦੇ ਬਜ਼ੁਰਗ, ਮਾਵਾਂ, ਭੈਣਾਂ ਅਤੇ ਮੇਰੇ ਦੇਸ਼ ਦੇ ਕਿਸਾਨ ਭਰਾਵੋ। ਲਓ ਗੱਲਾਂ ਧਿਆਨ ਨਾਲ ਸੁਣ ਲਿਓ ਤੇ 13 ਫਰਵਰੀ ਨੂੰ ਆਪਣਾ ਪੇਚਾ ਦੁਬਾਰੇ ਸੈਂਟਰ ਨਾਲ ਪੈਣ ਜਾ ਰਿਹਾ ਹੈ। 13 ਫਰਵਰੀ ਨੂੰ ਹੋ ਜੋ ਤਿਆਰ, ਬੰਨ੍ਹ ਲਓ ਰਾਸ਼ਨ, ਬੰਨ੍ਹ ਲਓ ਮੰਜੇ ਬਿਸਤਰੇ ਅਤੇ ਪਹਿਲਾਂ ਵਾਂਗੂ ਜਿਵੇਂ ਆਪਾਂ 2020 ਦੇ ਵਿੱਚ ਵੱਡੀ ਜੰਗ ਜਿੱਤ ਕੇ ਆਏ, ਵੱਡਾ ਸੰਘਰਸ਼ ਕਰਕੇ ਆਏ, ਚੀਕਾਂ ਮਰਵਾ ਕੇ ਆਏ, ਉਸੇ ਤਰ੍ਹਾਂ ਫੇਰ ਕਿਸਾਨ ਵੀਰੋ ਸੈਂਟਰ ਦੇ ਨਾਲ ਪੇਚਾ ਪੈ ਗਿਆ ਆਪਣਾ। ਤੇ ਕਈ ਕਿਸਾਨ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਮੰਗਾਂ ਕੀ ਨੇ, ਉੱਥੇ ਕਿਉਂ ਜਾਵਾਂਗੇ। ਜਿਵੇਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਪਤਾ ਲੱਗ ਗਿਆ ਸੀ ਕਿ ਮੋਦੀ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦਾ ਹੈ ਤੇ ਅਸੀਂ ਦੇਣੀਆਂ ਨਹੀਂ। ਸਰਲ ਤਰੀਕੇ ਦੇ ਨਾਲ ਮੈਂ ਸਮਝਾਉਂਗਾ, ਮੇਰੇ ਕੋਲੋਂ ਤੋੜ ਮਰੋੜ ਕੇ ਗੱਲ ਨਹੀਂ ਹੁੰਦੀ। ਸੋ ਸਰਲ ਤੇ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਗੱਲ ਸਮਝਾਉਣ ਲੱਗਿਆ ਕਿ ਸਾਡਾ ਪੇਚਾ ਮੋਦੀ ਨਾਲ ਦੁਬਾਰੇ ਕਿਉਂ ਪੈ ਗਿਆ। ਲੋ ਤਿਆਰੀਆਂ ਨੌਜਵਾਨ ਵੀ ਖਿੱਚਣ, ਸਾਡੇ ਬਜ਼ੁਰਗ ਵੀ ਖਿੱਚਣ, ਸਾਡਾ ਮਜ਼ਦੂਰ ਭਾਈਚਾਰਾ ਵੀ ਖਿੱਚੇ, ਸਾਡੇ ਕਿਸਾਨ ਵੀ ਖਿੱਚਣ ਤੇ ਸਾਡੀਆਂ ਮਾਵਾਂ ਭੈਣਾਂ ਵੀ ਤਿਆਰੀ ਪੂਰੀ ਖਿੱਚ ਲਓ, ਤਾਂ ਜੋ ਆਪਾਂ ਜੋ ਮੋਦੀ ਦੀ ਧੌਣ 'ਚ ਕੀਲਾ ਅੜਿਆ ਹੋਇਆ, ਜੋ ਅੱਜ ਤੱਕ ਕਿਸੇ ਤੋਂ ਨਿਕਲਿਆ ਨਹੀਂ, ਪਹਿਲਾਂ ਵੀ ਜੇ ਕੱਢਿਆ ਤਾਂ ਕਿਸਾਨਾਂ ਨੇ ਕੱਢਿਆ, ਪੂਰੇ ਭਾਰਤ ਦੇ ਕਿਸਾਨਾਂ ਨੇ ਮੋਦੀ ਨੂੰ ਝੁਕਾਇਆ, ਜੋ ਲਕੀਰ ਕਹਿੰਦੇ ਮੋਦੀ ਖਿੱਚ ਦਿੰਦਾ, ਅੱਜ ਕਹਿੰਦੇ ਪਿੱਛੇ ਨਹੀਂ ਮੁੜਦਾ, ਤੇ ਫਿਰ ਪੂਰੇ ਭਾਰਤ ਦੇ ਕਿਸਾਨ ਇਕੱਠੇ ਹੋਏ ਤੇ ਪਿੱਛੇ ਮੋੜ ਕੇ ਆਏ। ਪਰ ਹੁਣ ਬੰਦਾ ਜਦੋਂ ਜ਼ਬਾਨ ਤੋਂ ਭੱਜ ਜੇ, ਕਹਿੰਦੇ ਮਰੇ ਮੁੱਕਰੇ ਦਾ ਇਲਾਜ ਨਹੀਂ ਕੋਈ ਹੁੰਦਾ ਬਾਈ। ਜਦੋਂ ਬੰਦਾ ਮੁੱਕਰੀ ਜਾਵੇ ਜ਼ਬਾਨ ਕਰਕੇ, ਜਦੋਂ ਬੰਦਾ ਭੱਜ ਹੀ ਜਾਵੇ, ਫਿਰ ਉਹ ਬੰਦਾ ਮਾੜਾ ਹੁੰਦਾ ਜਿਹੜਾ ਜ਼ਬਾਨ ਕਰਦਾ ਹੁੰਦਾ। ਜਿਹੜਾ ਬੰਦਾ ਅਗਲਾ ਹੁੰਦਾ ਉਹ ਨਹੀਂ ਮਾੜਾ ਹੁੰਦਾ। ਤੁਸੀਂ ਟੁੱਟ ਜਾਂਦੇ ਹੋ ਉਹਦੇ ਨਾਲ। ਹੁਣ ਜਦੋਂ ਬੰਦਾ ਯਕੀਨ ਦਵਾ ਦੇ, ਜਦੋਂ ਬੰਦਾ ਵਿਸ਼ਵਾਸ ਦਵਾ ਦੇ, ਜਦੋਂ ਬੰਦਾ ਲਿਖਤੀ ਦੇ ਦੇ ਤੇ ਉਦੋਂ ਬਾਅਦ ਬੰਦਾ ਆਪਦੇ ਵਾਅਦਿਆਂ ਤੋਂ ਭੱਜ ਜੇ, ਤੇ ਫਿਰ ਇਹ ਦੱਸੋ ਸਾਹਮਣੇ ਵਾਲਾ ਆਗੂ ਮਾੜਾ ਜਾਂ ਉਹ ਮਾੜੇ ਆ ਜਿਹੜੇ ਜ਼ਬਾਨ ਤੋਂ ਭੱਜ ਜਾਣ? ਜ਼ਬਾਨ ਤੋਂ ਭੱਜ ਜਾਣਾ ਬਹੁਤ ਮਾੜੀ ਗੱਲ ਹੁੰਦੀ ਹੈ। ਇਸ ਕਰਕੇ ਸਰਕਾਰਾਂ ਜ਼ਬਾਨਾਂ ਤੋਂ ਭੱਜ ਜਾਂਦੀਆਂ ਨੇ ਤੇ ਤੁਸੀਂ ਆਗੂਆਂ ਨੂੰ ਮਾੜੇ ਕਹਿਣ ਲੱਗ ਜਾਂਦੇ ਹੋ। ਯਾਰ ਸਮਝੋ ਗੱਲ ਨੂੰ, ਜਿਹੜਾ ਆਗੂ ਹੁੰਦਾ, ਅਗਵਾਈ ਕਰਦਾ ਹੁੰਦਾ, ਉਹਦੇ ਕੰਧਿਆਂ ਤੇ ਬਹੁਤ ਭਾਰ ਹੁੰਦਾ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਤੇ ਹਰਿਆਣੇ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ 13 ਫਰਵਰੀ ਨੂੰ ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ।
ਆਪਾਂ ਨੇ ਦਿੱਲੀ ਦੇ ਦਰਵਾਜ਼ੇ ਖੜਕਾ ਦੇਣੇ ਆ, ਦਿੱਲੀ ਦੀਆਂ ਸੜਕਾਂ ਜਾਮ ਕਰ ਦੇਣੀਆਂ ਨੇ। ਇਹ ਨਾ ਹੋ ਜੇ ਮੋਦੀ ਹੋਰਾਂ ਨੂੰ, ਅਮਿਤ ਸ਼ਾਹ ਹੋਰਾਂ ਨੂੰ, ਸੈਂਟਰ ਦੀ ਸਰਕਾਰ ਨੂੰ ਕਿ ਜਿਹੜੇ ਹੁਣ ਜਥੇਬੰਦੀਆਂ ਪੰਜਾਬ ਚੋਂ ਤੁਰਨਗੀਆਂ, ਹਰਿਆਣੇ ਚੋਂ ਤੁਰਨਗੀਆਂ ਜਾਂ ਉੱਤਰੀ ਭਾਰਤ ਦੀਆਂ ਕਾਫੀ ਜਥੇਬੰਦੀਆਂ ਨੇ, ਵੀ ਉਹਨਾਂ ਨਾਲ ਕੋਈ ਬੰਦਾ ਹੀ ਨਹੀਂ ਤੁਰਦਾ। ਓਏ ਭਰਾਵੋ, ਇਹ ਲੜਾਈ ਜਥੇਬੰਦੀਆਂ ਦੀ ਨਹੀਂ ਹੈ, ਇਹ ਲੜਾਈ ਸਾਡੀਆਂ ਜ਼ਮੀਨਾਂ ਦੀ ਹੈ। ਸਾਡੀਆਂ ਜ਼ਮੀਨਾਂ ਦੇ ਉੱਪਰ ਜੋ ਫਸਲ ਉਗਾਉਣੇ ਆ, ਫਸਲਾਂ ਦੀ ਹੈ, ਤੇ ਨਾਲ ਦੀ ਨਾਲ ਜੋ ਫਸਲਾਂ ਉਗਾ ਕੇ ਖਾਂਦੇ ਆ ਤੇ ਜਿਹੜੇ ਵਰਤਦੇ ਆ, ਅੱਗੇ ਕਮਾਉਣੇ ਆ, ਸਭ ਕੁਝ ਕਰਦੇ ਆ, ਨਸਲਾਂ ਦੀ ਹੈ। ਇਹ ਲੜਾਈ ਸਾਡੀ ਹੋਂਦ ਦੀ ਹੈ, ਇਹ ਲੜਾਈ ਸਾਡੀਆਂ ਨਸਲਾਂ ਦੀ ਹੈ, ਲੜਾਈ ਸਾਡੀਆਂ ਫਸਲਾਂ ਦੀ ਹੈ। ਸੋ ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਆਪਾਂ ਨੇ 13 ਤਰੀਕ ਨੂੰ ਬਾਈ ਜੀ ਪਿੰਡਾਂ ਚੋਂ ਤੁਰਨਾ, ਟਰੈਕਟਰ ਟਰਾਲੀਆਂ ਕਰ ਲਓ ਤਿਆਰ, ਤਰਪਾਲਾਂ ਬੰਨ ਲਓ, ਘੱਟੋ ਘੱਟ ਇੱਕ ਸਾਲ ਦਾ ਰਾਸ਼ਨ ਚੱਕ ਲਿਓ ਨਾਲ। ਇਹ ਆਪਾਂ ਵਹਿਮ ਕੱਢ ਕੇ ਆਉਣਾ ਹੈ। ਮੋਦੀ ਹੋਰਾਂ ਤੋਂ ਇਹ ਹੈ ਕਿ ਅਸੀਂ ਇਹਨਾਂ ਨੂੰ ਹਰਿਆਣਾ ਨਹੀਂ ਟੱਪਣ ਦੇਣਾ। ਸ਼ਾਇਦ ਪੰਜਾਬ ਸਰਕਾਰ ਵੀ ਅੜਚਣਾ ਡਾਵੇ ਇਸ ਵਾਰ, ਕਿਉਂਕਿ ਸੈਂਟਰ ਤੋਂ ਚੱਲਦੀ ਹੈ। ਜਦੋਂ ਸੈਂਟਰ ਨੇ ਹੁਕਮ ਕਰਤਾ ਤਾਂ ਇਹ ਜਿਹੜੀ ਸਰਕਾਰ ਹੁਣ ਮੌਜੂਦਾ ਹੈ, ਇਹਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਕਿ ਇਹ ਸੈਂਟਰ ਨੂੰ ਦੋ ਟੁੱਕ ਦੇ ਦੇ ਜਾਂ ਅੱਖਾਂ ਦਿਖਾ ਦੇ। ਕਿਉਂਕਿ ਜੇ ਤਾਂ ਹੁੰਦਾ ਚਰਨਜੀਤ ਚੰਨੀ ਮੁੱਖ ਮੰਤਰੀ, ਮੈਂ ਉਹਦੇ ਇੱਕ ਗੱਲ ਦਾ ਫੈਨ ਆ ਬੰਦੇ ਦੀ ਦਾ। ਮੋਦੀ ਆਇਆ ਸੀ ਤੇ ਮੋਦੀ ਨੇ ਬੜਾ ਪਿੱਟਣਾ ਪਿੱਟਿਆ ਕਿ ਮੈਨੂੰ ਕਿਸਾਨਾਂ ਤੋਂ ਖਤਰਾ ਸੀ, ਕਿਸਾਨ ਮੈਨੂੰ ਮਾਰ ਸਕਦੇ ਸੀ, ਮੈਂ ਮਸਾਂ ਬਚ ਕੇ ਆਇਆ। ਪਰ ਚਰਨਜੀਤ ਚੰਨੀ ਨੇ ਦੋ ਟੁੱਕ ਕਿਹਾ ਕਿ ਤੈਨੂੰ ਕੋਈ ਖਤਰਾ ਨਹੀਂ ਸੀ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਤੇਰੀ ਰੈਲੀ 'ਚ ਇਕੱਠ ਨਹੀਂ ਹੋਇਆ ਤਾਂ ਕਰਕੇ ਤੂੰ ਪੁਲ ਤੋਂ ਮੁੜ ਗਿਆ। ਇਹਦੇ ਵਿੱਚ ਕਿਸਾਨਾਂ ਦੀ ਕੋਈ ਗਲਤੀ ਨਹੀਂ, ਕਿਸਾਨ ਮੇਰੇ ਆਪਣੇ ਐ। ਉਹ ਗੱਲ ਦਾ ਪੰਜਾਬ ਹਮੇਸ਼ਾ ਕਰਜ਼ਦਾਰ ਰਹੂਗਾ ਚੰਨੀ ਦੀ ਦਾ। ਹੁਣ ਇਹ ਕਹਿਣਾ ਕਿ ਯਾਰ ਇੱਥੋਂ ਦੀ ਜਿਹੜੀ ਹੁਣ ਦੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਇਹ ਤਾਂ ਇਹ ਨਹੀਂ ਪਤਾ ਸੈਂਟਰ ਦੀ ਗੱਲ ਮੰਨ ਕੇ ਆਪਦੇ ਕਿਸਾਨਾਂ ਦੀ ਲਾਠੀ ਚਾਰਜ ਕਰਦੇ, ਕਿਉਂਕਿ ਪਹਿਲਾਂ ਵੀ ਤਾਂ ਇਸੇ ਸਰਕਾਰ ਦੇ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਕਹੀ ਸੀ ਕਿ ਇਹ ਜਿਹੜੇ ਕਿਸਾਨ ਹੁੰਦੇ ਆ, ਜਥੇਬੰਦੀਆਂ ਵਾਲੇ ਹੁੰਦੇ ਆ, ਇਹ ਨਾ ਜਗ੍ਹਾ ਦੇਖਦੇ ਆ ਨਾ ਵਜ੍ਹਾ ਦੇਖਦੇ ਆ। ਕਹਿੰਦੇ ਇਹ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ ਵੀ ਕਿਉਂ ਧਰਨਾ ਲਾਉਣਾ। ਉਹਦਾ ਮਤਲਬ ਕਹਿਣ ਦਾ ਸੀ ਹਰੇਕ ਥਾਂ ਤੇ ਧਰਨਾ ਲਾਉਂਦਾ ਹੈ। ਪਾਲਿਸੀ ਕੀ ਹੈ, ਹੁਣ ਮੈਂ ਤੁਹਾਨੂੰ ਸਮਝਾਉਣਾ ਚਾਹਣਾ। ਮੋਦੀ ਹੈ ਜਿਹੜਾ ਮੋਦੀ ਆ, ਪੰਜਾਬ ਦੀਆਂ ਜਥੇਬੰਦੀਆਂ ਦੇ ਪਿੱਛੇ ਪਿਆ ਹੋਇਆ ਕਿ ਦੋ ਫਾੜ ਕਰ ਦੋ, ਇਹਨਾਂ ਨੂੰ ਪਾੜ ਦੋ, ਇਹਨਾਂ ਨੂੰ ਅੱਡ ਅੱਡ ਕਰਕੇ ਇਹਨਾਂ ਨੂੰ ਘਰਾਂ ਦੇ ਵਿੱਚ ਬਿਠਾ ਦੋ, ਤਾਂ ਜੋ ਪੰਜਾਬ ਦੀ ਜ਼ਮੀਨ ਇਹਦੇ ਕਾਰਪੋਰੇਟ ਘਰਾਣੇ ਖਰੀਦਦੇ ਆ, ਜੋ ਕੁਝ ਚੰਦ ਕਾਰਪੋਰੇਟ ਘਰਾਣੇ ਆ ਨਾ, ਉਹ ਪੰਜਾਬ ਦੀ ਜ਼ਮੀਨ ਤੇ ਅੱਖ ਰੱਖੀ ਬੈਠੇ ਆ। ਹੁਣ ਜੇ ਪੰਜਾਬ ਚੋਂ ਜਥੇਬੰਦੀਆਂ ਖਤਮ ਹੋ ਗਈਆਂ, ਕਿਸਾਨੀ ਜਥੇਬੰਦੀਆਂ ਬਿਲਕੁਲ ਹੀ ਡੈੱਡ ਹੋ ਗਈਆਂ, ਉਹ ਲੜਾਈ ਤੁਹਾਡੀ ਪੰਜਾਬੀਓ ਕੌਣ ਲੜੂ ਕਿਸਾਨੀ ਦੀ? ਤੁਹਾਡੀ ਜ਼ਮੀਨਾਂ ਦੀ ਲੜਾਈ ਕੌਣ ਲੜੂਗਾ?
ਦੱਸੋ, ਜੇ ਜਥੇਬੰਦੀਆਂ ਜਿਉਂਦੀਆਂ ਰਹਿਣਗੀਆਂ ਤਾਂ ਸਾਡੀਆਂ ਜ਼ਮੀਨਾਂ ਪਹਿਲਾਂ ਜਿਵੇਂ ਅਸੀਂ ਬਚਾਈਆਂ ਨੇ ਨਾ ਮੋਰਚਾ ਲਾ ਕੇ, ਉਸੇ ਤਰ੍ਹਾਂ ਅਸੀਂ ਹੁਣ ਮੋਰਚਾ ਲਾ ਕੇ ਜ਼ਮੀਨਾਂ ਤਾਂ ਬਚਾ ਲਾਂਗੇ ਯਾਰ। ਹਾਂ, ਵਿਚਾਰਾਂ ਦੀ ਲੜਾਈ ਅਲੱਗ ਹੁੰਦੀ ਹੈ ਤੇ ਜਿਹੜਾ ਮਸਲਾ ਹੁੰਦਾ ਜਿਵੇਂ ਕਿਸਾਨੀ ਦੀ ਲੜਾਈ ਹੈ, ਉਹ ਸਾਡੀ ਇੱਕ ਹੋਣੀ ਚਾਹੀਦੀ ਹੈ। ਵਿਚਾਰਕ ਮਤਭੇਦ ਰੱਖੋ। ਮੇਰੇ ਕਿਸੇ ਜਥੇਬੰਦੀ ਦੇ ਪ੍ਰਧਾਨ ਨਾਲ ਵਿਚਾਰ ਨਹੀਂ ਮਿਲਦੇ, ਮੇਰੇ ਕਿਸੇ ਉਗਰਾਹਾਂ ਜਥੇਬੰਦੀ ਨਾਲ ਮੇਰੇ ਲਾ ਲਓ ਮੇਰੇ ਵਿਚਾਰ ਨਹੀਂ ਮਿਲਦੇ, ਪਰ ਯਾਰ ਜਦੋਂ ਲੜਾਈ ਇੱਕ ਹੋਵੇ ਕਿਸਾਨੀ ਦੀ, ਉਦੋਂ ਸਾਨੂੰ ਇੱਕ ਹੋ ਜਾਣਾ ਚਾਹੀਦਾ। ਜਦੋਂ ਲੜਾਈ ਜਵਾਨੀ ਦੀ ਹੋਵੇ, ਉਦੋਂ ਸਾਨੂੰ ਇੱਕ ਹੋ ਜਾਣਾ ਚਾਹੀਦਾ। ਇਹ ਮਸਲੇ ਇਹ ਜਿਹੜਾ ਦਿਮਾਗੀ ਤੌਰ ਤੇ ਹੁੰਦਾ ਸਿਸਟਮ ਕਿ ਯਾਰ ਕਿਹੜਾ ਬੰਦਾ ਦਿਮਾਗ ਨਾਲ ਚੱਲਦਾ ਕਿ ਅਸੀਂ ਬਚ ਰਹੀਏ। ਸੋ ਸੈਂਟਰ ਚਾਹੁੰਦਾ ਖਤਮ ਕਰਨੀਆਂ ਜਥੇਬੰਦੀਆਂ ਨੂੰ, ਪਹਿਲੀ ਗੱਲ ਤਾਂ ਜੋ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਸਾਡੀਆਂ ਜ਼ਮੀਨਾਂ ਖਰੀਦ ਲੈਣ ਤੇ ਉਹ ਵਪਾਰ ਆਪਦਾ ਖੋਲ ਲੈਣ। ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹਿਣ ਤੇ ਵਪਾਰ ਉਦੋਂ ਖੋਲਣਗੇ ਜਦੋਂ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਖੋਹ ਕੇ ਲੈ ਗਏ। ਇੱਕ ਤਾਂ ਮਸਲਾ ਇਹ ਸਭ ਤੋਂ ਵੱਡਾ ਹੈ। ਦੂਜਾ ਮਸਲਾ ਇਹ ਹੈ ਕਿ ਇੰਪੋਰਟ ਡਿਊਟੀ ਸਾਡੀਆਂ ਜਿਹੜੀਆਂ ਫਸਲਾਂ ਤੇ ਲੱਗਦੀ ਹੈ ਉਹ ਖਤਮ ਕਰਨ ਜਾ ਰਹੇ ਨੇ। ਵਿਦੇਸ਼ੀ ਫਸਲਾਂ ਇਹ ਲੈਣ ਲਈ ਤਿਆਰ ਹੋ ਗਏ ਨੇ ਤੇ ਜਦੋਂ ਵਿਦੇਸ਼ੀ ਫਸਲਾਂ ਇਹ ਲੈਣਗੇ ਤੇ ਫਿਰ ਸਾਡੀਆਂ ਫਸਲਾਂ ਨੂੰ ਥੋੜੀ ਪਸੰਦ ਕਰਨਗੇ। ਸਾਡੀਆਂ ਫਸਲਾਂ ਤਾਂ ਬੇਰਾਂ ਦੇ ਭਾਅ ਵੀ ਨਹੀਂ ਵਿਕਣੀਆਂ, ਰੁਲਣਗੀਆਂ। ਇੰਪੋਰਟ ਡਿਊਟੀ ਜਦੋਂ ਖਤਮ ਕਰਤੀ ਜਿਹੜੀ ਸਾਡੀ ਕਣਕ ਦਾ ਰੇਟ ਹੈ, ਜੇ ਅੱਜ 2000 ਹੈ ਤਾਂ ਕੱਲ ਨੂੰ 800 ਰਹਿ ਜੂ। ਕਿਸਾਨ ਭਰਾਵੋ, ਕੀ ਖਾਓਗੇ, ਕੀ ਪਾਓਗੇ, ਕੀ ਪੀਓਗੇ? ਇਹ ਗੱਲ ਗਲਤ ਪਾਸੇ ਨੂੰ ਚਲੀ ਜਾਣੀ ਆ ਬਾਈ। ਤਾਂ ਕਰਕੇ ਮੱਥਾ ਮਾਰਦੇ ਆ, ਤਾਂ ਕਰਕੇ ਸਮਝਾਉਣੇ ਆ ਓਏ। 13 ਤਰੀਕ ਨੂੰ ਸਾਡਾ ਸਾਰਿਆਂ ਦਾ ਜਾਣਾ ਜ਼ਰੂਰੀ ਹੈ। ਇਹ ਨਾ ਸਮਝੋ ਮੈਂ ਆਹ ਜਥੇਬੰਦੀ ਨਾਲ ਜੁੜਿਆ, ਮੈਂ ਉਹਦੇ ਨਾਲ ਜੁੜਿਆ, ਜਾਣਾ ਨਹੀਂ ਬਾਈ। ਆਪਣੀਆਂ ਜ਼ਮੀਨਾਂ ਬਚਾਉਣ ਜਾਣਾ, ਕਿਸੇ ਜਥੇਬੰਦੀ ਨੂੰ ਬਚਾਉਣ ਨਹੀਂ ਜਾਣਾ। ਸੋ ਇਸ ਵਾਰ ਜੋ ਅਗਵਾਈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਅਗਵਾਈ ਕੌਣ ਕਰ ਰਿਹਾ ਹੈ। ਸੋ ਇਸ ਵਾਰ ਅਗਵਾਈ ਸਾਡੇ ਬਹੁਤ ਵਧੀਆ ਲੀਡਰ ਸਵਰਨ ਪੰਧੇਰ ਵਰਗੇ, ਬਹੁਤ ਵਧੀਆ ਸਾਡਾ ਲੀਡਰ ਜਗਜੀਤ ਸਿੰਘ ਡੱਲੇਵਾਲ ਬਾਪੂ, ਹੋਰ ਬਹੁਤ ਵਧੀਆ ਲੀਡਰ ਨੇ ਜੋ ਨਾਲ ਨਾਲ ਸਿੱਖੀ ਦੀ ਗੱਲ ਵੀ ਕਰਦੇ ਆ, ਜਿਨ੍ਹਾਂ ਨੇ ਪਹਿਲਾਂ ਵੀ ਕਦੇ ਸਾਡੇ ਨਿਸ਼ਾਨ ਸਾਹਿਬਾਂ ਤੇ ਉਂਗਲ ਨਹੀਂ ਚੱਕੀ, ਕਦੇ ਸਿੱਖੀ ਤੇ ਉਂਗਲ ਨਹੀਂ ਚੱਕੀ, ਹਮੇਸ਼ਾ ਸਿੱਖੀ ਦੀ ਗੱਲ ਕੀਤੀ ਹੈ, ਨੌਜਵਾਨਾਂ ਦੀ ਗੱਲ ਕੀਤੀ ਹੈ। ਕਦੇ ਇਹਨਾਂ ਆਗੂਆਂ ਨੇ ਕਦੇ ਨਹੀਂ ਕਿਹਾ ਕਿ ਨੌਜਵਾਨਾਂ ਨੂੰ ਸਟੇਜਾਂ ਤੇ ਨਾ ਚੜਨ ਦਿਓ। ਇਹ ਆਗੂ ਨੌਜਵਾਨਾਂ ਨੂੰ ਬੁਲਾ ਕੇ ਸਟੇਜਾਂ ਤੋਂ ਬੁਲਾਉਂਦੇ ਰਹੇ ਨੇ। ਇਹ ਆਗੂ ਹੈ ਇਸ ਵਾਰ। ਤਾਂ ਮੈਂ ਕਹਿਣਾ ਕਿ ਬਾਈ ਬੈਗ ਬੰਨ ਲਓ, ਤਿਆਰੀਆਂ ਕਰ ਲਓ, 13 ਫਰਵਰੀ ਆ ਗਈ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਮੈਂ ਖਨੌਰੀ ਵਾਲੇ ਪਾਸੇ ਗਿਆ ਸੀ। ਖਨੌਰੀ ਜਿਹੜਾ ਬਾਰਡਰ ਹੈ, ਉਸ ਬਾਰਡਰ ਤੇ ਇਸ ਵਾਰ ਸੈਂਟਰ ਦੀ ਸਰਕਾਰ ਦੇ ਕਹਿਣ ਮੁਤਾਬਕ ਹਰਿਆਣੇ ਦੀ ਖੱਟਰ ਸਰਕਾਰ ਨੇ ਬੈਰੀਗੇਟ 2 ਕਿਲੋਮੀਟਰ ਤੱਕ ਲਾਤੇ ਇਸ ਵਾਰ।
ਵੱਡੇ ਵੱਡੇ ਪੱਥਰ ਲਿਆ ਕੇ ਸਿੱਟਤੇ। ਬੈਰੀਕੇਡ 2 ਕਿਲੋਮੀਟਰ ਦੀ ਦੂਰੀ ਤੇ ਐ ਜਾਓਗੇ, 2 ਕਿਲੋਮੀਟਰ ਤੱਕ ਬੈਰੀਕੇਡ ਧਰ ਵੀ ਦਿੱਤੇ ਆ। ਓਏ ਪੰਜਾਬੀਓ, ਕਿਤੇ ਆਪਾਂ ਕਲੰਕ ਨਾ ਖੱਟ ਲਈਏ, ਕਿਤੇ ਆਪਾਂ ਇਹ ਨਾ ਹੋ ਜਾਏ ਕਿ ਜਥੇਬੰਦੀ ਵਾਲੇ ਇਕੱਲੇ ਰਹਿ ਜਾਣ ਤੇ ਉੱਥੇ ਜਾ ਕੇ ਉਹਨਾਂ ਤੋਂ ਬੈਰੀਕੇਡ ਨਾ ਟੁੱਟਣ, ਉਹਨਾਂ ਤੋਂ ਅੱਗੇ ਨਾ ਲੰਘਿਆ ਜਾਵੇ, ਖਾਸ ਕਰ ਬਜ਼ੁਰਗ ਹੀ ਨਾ ਰਹਿ ਜਾਣ ਇਕੱਲੇ। ਨੌਜਵਾਨੋ, ਮੈਂ ਤਾਂ ਕਹਿਣਾ ਨੌਜਵਾਨੋ, ਆਪਣੇ ਬਜ਼ੁਰਗਾਂ ਦੀ ਬੇਇੱਜ਼ਤੀ ਨਹੀਂ ਹੋਣ ਦੇਣੀ, ਆਪਣੇ ਬਜ਼ੁਰਗਾਂ ਦੇ ਨਾਲ ਖੜਨਾ। ਉਹ ਜਦੋਂ ਬਜ਼ੁਰਗ ਆਪਣੇ ਨਾਲ ਖੜ ਸਕਦੇ ਆ ਤੇ ਫਿਰ ਆਪਾਂ ਕਿਉਂ ਨਹੀਂ ਬਾਈ ਖੜਾਂਗੇ ਬਜ਼ੁਰਗਾਂ ਦੇ ਨਾਲ? ਤਾਂ ਕੂਕਦਾ ਮੈਂ, ਤਾਂ ਪਿੱਟਦਾ। ਸ਼ੇਅਰ ਕਰੀ ਚੱਲਿਓ, ਮੈਂ ਗੱਲਾਂ ਲੱਖ ਲੱਖ ਦੀਆਂ ਕਰਨੀਆਂ ਨੇ, ਤੱਥਾਂ ਦੇ ਆਧਾਰ ਤੇ ਕਰਨੀ, ਜੇ ਇੱਕ ਵੀ ਗੱਲ ਗਲਤ ਹੋਈ ਤਾਂ ਕਹਿ ਦਿਓ। ਸੋ ਇੰਪੋਰਟ ਡਿਊਟੀ ਜਦੋਂ ਖਤਮ ਕਰਤੀ ਤਾਂ 800 ਰੁਪਇਆ ਰੇਟ ਰਹਿ ਜਾਣਾ। ਕਾਰਪੋਰੇਟ ਘਰਾਣਿਆਂ ਨੇ ਸਾਡੀਆਂ ਜ਼ਮੀਨਾਂ ਖਰੀਦ ਲੈਣੀਆਂ ਨੇ। ਤੇ ਪਿਛਲੀ ਵਾਰ ਕੀ ਸੀ ਬਾਈ, ਦੋ ਮਸਲੇ ਇਹ ਵੱਡੇ ਐ। ਅਸੀਂ ਨਾਰਾ ਕੀ ਲਾਉਂਦੇ ਰਹੇ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂ ਵੀ ਕਈ ਵਾਰ ਮੈਂ ਜਥੇਬੰਦੀਆਂ ਨੂੰ ਕਿਹਾ ਕਿ ਬਾਈ ਕਿਸਾਨ ਮਜ਼ਦੂਰ ਏਕਤਾ ਇਕੱਲਾ ਨਾਰੇ 'ਚ ਹੀ ਰਹਿ ਗਿਆ, ਸਾਡੀ ਏਕਤਾ ਨਹੀਂ ਹੈਗੀ। ਮਜ਼ਦੂਰਾਂ ਦੀਆਂ ਮੰਗਾਂ ਅਸੀਂ ਵਿੱਚ ਨਹੀਂ ਰੱਖਦੇ। ਮਜ਼ਦੂਰਾਂ ਦੀਆਂ ਮੰਗਾਂ ਵੀ ਓਨੀਆਂ ਖਾਸ ਨੇ ਜਿੰਨੀਆਂ ਕਿਸਾਨਾਂ ਦੀਆਂ ਨੇ। ਜੇ ਕਿਸਾਨ ਬਚੂ ਤਾਂ ਮਜ਼ਦੂਰ ਬਚੂ, ਜੇ ਮਜ਼ਦੂਰ ਬਚੂ ਤਾਂ ਕਿਸਾਨ ਬਚੂ। ਮਜ਼ਦੂਰਾਂ ਦੀਆਂ ਮੰਗਾਂ ਵੀ ਓਨੀਆਂ ਲਾਜ਼ਮੀ ਸੀ। ਸੋ ਇਸ ਵਾਰ ਮਜ਼ਦੂਰਾਂ ਦੀਆਂ ਮੰਗਾਂ ਵੀ ਵਿੱਚ ਰੱਖਤੀਆਂ ਤਾਂ ਜੋ ਕੱਲਾ ਨਾਰਾ ਹੀ ਨਹੀਂ, ਬਰਾਬਰ ਮਜ਼ਦੂਰਾਂ ਦੀਆਂ ਮੰਗਾਂ ਬਣਾ ਕੇ ਲੈ ਕੇ ਆਈਏ। ਮਜ਼ਦੂਰਾਂ ਦੀ ਸਭ ਤੋਂ ਵੱਡੀ ਮੰਗ ਇਹ ਰੱਖਤੀ ਹੈ ਕਿ ਜਿਹੜਾ ਪਹਿਲਾਂ 100 ਦਿਨ ਹੁੰਦੇ ਸੀ ਨਰੇਗਾ ਦੇ ਵਿੱਚ ਮਜ਼ਦੂਰਾਂ ਦੇ, ਸਾਡੇ ਭਰਾਵਾਂ ਦੇ, ਉਹ 200 ਦਿਨ ਹੋਣੇ ਚਾਹੀਦੇ ਆ, ਉਹ 200 ਦਿਨ ਹੋਣੇ ਚਾਹੀਦੇ ਆ। ਤੇ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ, ਜੋ ਮਿਹਨਤ ਹੈ, ਉਹ ਵੀ ਵਧਣੀ ਚਾਹੀਦੀ ਹੈ। ਸੋ ਇਹ ਮੰਗਾਂ ਨੂੰ ਨਾਲ ਲੈ ਕੇ ਚੱਲਣਾ ਹੈ। ਨਰੇਗਾ ਦੀ ਜਿਹੜੀ ਦਿਹਾੜੀ ਹੈ ਉਹ ਵਧਾ ਵਧਾ ਵੀ ਦੇਣੀ ਚਾਹੀਦੀ ਹੈ ਤੇ ਇਹਨਾਂ ਦੇ ਦਿਨ ਵੀ ਵਧਾ ਦੇਣੇ ਚਾਹੀਦੀ ਹੈ। ਸੋ ਇਹ ਮੰਗਾਂ ਮਜ਼ਦੂਰ ਭਾਈਚਾਰੇ ਦੀ ਵੀ ਇਸ ਵਾਰ ਨਾਲ ਨੇ। ਸੋ ਮਜ਼ਦੂਰ ਭਰਾਵਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੇਚਾ ਮੋਦੀ ਨਾਲ ਫੇਰ ਪੈ ਗਿਆ ਬਾਈ, ਤੇ ਫਿਰ ਆ ਜਾਓ ਹੁਣ 13 ਤਰੀਕ ਨੂੰ। 13 ਤਰੀਕ ਨੂੰ ਖੱਟਰ ਸਰਕਾਰ ਨੂੰ ਦੱਸ ਦੇਣਾ ਜੋ ਸਾਨੂੰ ਹਰਿਆਣੇ ਦੇ ਵਿੱਚੋਂ ਲੰਘਣ ਨਹੀਂ ਦੇਊਗੀ। ਸੋ ਇਸ ਵਾਰ ਬੈਰੀਗੇਡ ਉਹ ਤੋਂ ਪਹਿਲਾਂ ਨਾਲੋਂ ਵੱਧ ਲਾਤੇ ਆ ਬਾਈ। ਇਹ ਮੈਂ ਬਾਰ-ਬਾਰ ਤੁਹਾਨੂੰ ਤਾਂ ਕਹਿਣਾ ਕਿ ਬਾਈ ਜੇ ਇਕੱਲੇ ਬਜ਼ੁਰਗ ਰਹਿ ਗਏ ਹੋਏ, ਜੇ ਇਕੱਲੇ ਬਜ਼ੁਰਗ ਰਹਿ ਗਏ ਨੌਜਵਾਨੋ, ਤੇ ਉਹਨਾਂ ਤੋਂ ਬੈਰੀਗੇਡ ਨਹੀਂ ਟੁੱਟਣੇ। ਉਹ ਬੇਇੱਜ਼ਤੀ ਵਾਲੀ ਗੱਲ ਹੋ ਜੂ ਬਾਈ, ਬੇਇੱਜ਼ਤੀ ਵਾਲੀ ਗੱਲ ਹੋ ਜੂ। ਮੈਂ ਨੌਜਵਾਨਾਂ ਨੂੰ ਤਾਂ ਕਹਿਣਾ ਵੱਧ ਤੋਂ ਵੱਧ ਜਿੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੋਣਗੇ, ਨਾਲ ਤਾਂ ਸੰਘਰਸ਼ ਕਰਨੇ ਸਿੱਖ ਜਾਣਗੇ, ਨਾਲੇ ਹਕੂਮਤਾਂ ਨਾਲ ਲੜਨੇ ਸਿੱਖ ਜਾਣਗੇ ਤੇ ਨਾਲੇ ਦਿੱਲੀ ਪਹੁੰਚਣਾ ਸਿੱਖ ਜਾਣਗੇ, ਕਿਵੇਂ ਬੈਰੀਕੇਡ ਤੋੜ ਕੇ ਦਿੱਲੀ ਪਹੁੰਚ ਦਿਆਂਗੇ ਤੇ ਕਿਵੇਂ ਆਪਣੇ ਹੱਕ ਲੈ ਕੇ ਮੁੜ ਦਿਆਂਗੇ, ਇਹ ਸਾਰਾ ਕੁਝ ਸਿੱਖ ਜਾਂਗੇ। ਵੱਡੀ ਗਿਣਤੀ ਦੇ ਵਿੱਚ ਆਇਓ ਤਾਂ ਜੋ ਬੈਰੀਕੇਡ ਆਪਾਂ ਟਰੈਕਟਰਾਂ ਦੇ ਮਗਰ ਪਾ ਪਾ ਸਿੱਟ ਦਈਏ। ਤੇ ਕਲਾਕਾਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਪਿਛਲੀ ਵਾਰੀ ਬਹੁਤ ਘੈਂਟ ਗਾਣੇ ਤੁਸੀਂ ਦਿੱਤੇ ਕਨਵਰ ਗਰੇਵਾਲ ਨੇ ਤੇ ਬਾਈ ਹਰਫ ਚੀਮੇ ਨੇ, ਹੋਰ ਵੀ ਰਣਜੀਤ ਬਾਵੇ ਵਰਗੇ ਨੇ, ਬਾਈ ਸਿੱਧੂ ਮੂਸੇਵਾਲਾ ਭਾਵੇਂ ਸਾਡੇ 'ਚ ਨਹੀਂ ਰਿਹਾ, ਪੰਜਾਬ ਗਾਣਾ ਬਹੁਤ ਵਧੀਆ ਕੱਢਿਆ ਸੀ। ਸੋ ਕਲਾਕਾਰਾਂ ਨੂੰ ਬੇਨਤੀ ਹੈ ਕਿ ਬਾਈ ਕੋਈ ਇਹੋ ਜਿਹਾ ਗਾਣਾ ਕੱਢੋ, ਇਹੋ ਜਿਹਾ ਜੋਸ਼ ਭਰੋ ਨੌਜਵਾਨਾਂ ਦੇ ਵਿੱਚ ਕਿ ਨੌਜਵਾਨ ਆਟੋਮੈਟਿਕ ਘਰੋਂ ਤਿਆਰ ਹੋ ਕੇ ਕੱਪੜੇ ਪਾ ਕੇ ਬੈਗਾਂ 'ਚ, ਟਰਾਲੀਆਂ 'ਚ ਬਹਿ ਜਾਣ ਤੇ ਆਪਣਾ ਰਾਸ਼ਨ ਨਾਲ ਲੈ ਜਾਣ 6-6 ਮਹੀਨਿਆਂ ਦਾ, ਇੱਕ ਇੱਕ ਸਾਲ ਦਾ, ਤਾਂ ਜੋ ਆਪਾਂ ਆਪਣੀਆਂ ਜ਼ਮੀਨਾਂ ਵੀ ਬਚਾ ਲਈਏ, ਆਪਣੇ ਰੇਟ ਵੀ ਬਚਾ ਲਈਏ। ਐਮਐਸਪੀ ਦੀ ਲੜਾਈ ਵੀ ਆਪਾਂ ਲੜ ਕੇ ਆਉਣੀ ਹੈ। ਹੋਰ ਵੀ ਕਈ ਜਿਹੜੇ ਬਿੱਲ ਨੇ ਮੋਦੀ ਤਿਆਰ ਕਰੀ ਬੈਠਾ ਹੈ ਕਿਸਾਨੀ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣ ਲਈ। ਸੋ ਬਾਈ ਛੋਟਾ ਜਿਹੜੇ ਕਿਸਾਨਾਂ ਨੂੰ ਖਤਮ ਕਰ ਦੇਣਗੇ, ਕੁਚਲ ਦੇਣਗੇ, ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਸਭ ਕੁਝ ਚਲਾ ਜਾਊਗਾ। ਕਾਰਪੋਰੇਟ ਘਰਾਣੇ ਆਪਣੀ ਮਰਜ਼ੀ ਨਾਲ ਜ਼ਮੀਨਾਂ ਖਰੀਦਣਗੇ, ਆਪਣੀ ਮਰਜ਼ੀ ਨਾਲ ਵਪਾਰ ਕਰਨਗੇ ਤੇ ਅਸੀਂ ਤਾਂ ਮਾਰੇ ਜਾਵਾਂਗੇ ਨਾ ਬਾਈ। ਤਾਂ ਕਰਕੇ ਵਿਲਕਦੇ ਆ, ਤਾਂ ਕਰਕੇ ਕੂਕਦੇ ਆ ਕਿ ਬਾਈ ਜਿੰਨਾ ਵੀ ਭਾਈਚਾਰਾ ਦੁਕਾਨਦਾਰ ਨੇ, ਆੜ੍ਹਤੀਏ ਨੇ, ਜਿੰਨਾ ਵੀ ਸਾਡਾ ਮਜ਼ਦੂਰ ਭਾਈਚਾਰਾ, ਕਿਸਾਨ ਨੇ, ਜ਼ਿਮੀਂਦਾਰ ਸਾਰੇ ਜਿੰਨੇ ਭਾਰਤ ਦੇ ਵਿੱਚ ਜਿਨ੍ਹਾਂ ਦਾ ਕੰਮ ਚੱਲਦਾ, ਕਾਰੋਬਾਰ ਚੱਲਦੇ ਆ, ਉਹ ਚੱਲਦੇ ਖੇਤੀ ਤੇ ਨਿਰਭਰ ਨੇ। ਜੇ ਖੇਤੀ ਰਹੂਗੀ ਤਾਂ ਸਾਡਾ ਮਜ਼ਦੂਰ ਭਾਈਚਾਰਾ ਰਹੂਗਾ, ਜੇ ਮਜ਼ਦੂਰ ਭਾਈਚਾਰਾ ਰਹੂਗਾ ਤਾਂ ਦੁਕਾਨਦਾਰ ਰਹਿਣਗੇ, ਜੇ ਦੁਕਾਨਦਾਰ ਰਹਿਣਗੇ ਤਾਂ ਆੜ੍ਹਤੀਏ। ਇਹ ਸਿਸਟਮ ਸਾਰਾ ਚੱਲਦਾ ਧਰਤੀ ਤੋਂ ਹੈ। ਜੇ ਹੁਣ ਧਰਤੀ ਏ ਸਾਡੀ ਕੁਝ ਕੁ ਬੰਦਿਆਂ ਦੇ ਹੱਥ 'ਚ ਆ ਗਈ ਤੇ ਬਾਕੀ ਤਾਂ ਬੰਦੇ ਵਿਹਲੇ ਹੋ ਜਾਣਗੇ, ਕੀ ਖਰੀਦਣਗੇ ਬਾਈ ਦੁਕਾਨਾਂ ਤੋਂ, ਕਿਹੜੇ ਆੜ੍ਹਤੀਏ ਦੇ ਜਾਣਗੇ ਉਹ? ਸੋ ਜਦੋਂ ਕਾਰਪੋਰੇਟ ਘਰਾਣੇ ਪੰਜਾਬ 'ਚ ਆ ਗਏ, ਜ਼ਮੀਨਾਂ ਵੱਡੇ ਪੱਧਰ ਤੇ ਖਰੀਦ ਗਏ, ਉਹ ਆੜ੍ਹਤੀਏ ਵੀ ਆਪ ਹੀ ਹੋਣਗੇ, ਉਹ ਦੁਕਾਨਦਾਰ ਵੀ ਆਪ ਹੀ ਹੋਣਗੇ ਤੇ ਉਹ ਮਸ਼ੀਨਾਂ ਦੇ ਨਾਲ ਕੰਮ ਕਰਨਗੇ, ਮਜ਼ਦੂਰ ਭਾਈਚਾਰੇ ਨੂੰ ਵੀ ਖਤਮ ਕਰ ਦਿੱਤਾ ਜਾਊਗਾ। ਤਾਂ ਵਿਲਕਦੇ ਆ ਬਾਈ, ਤਾਂ ਵਿਲਕਦੇ ਆ। ਇਹ ਗੱਲ ਨੂੰ ਸਮਝ ਲਓ, ਗੱਲ ਨੂੰ ਸਾਰੀ ਨੂੰ। ਜਦੋਂ ਚੰਦ ਬੰਦਿਆਂ ਦੇ ਹੱਥ 'ਚ ਜ਼ਮੀਨ ਆ ਗਈ ਨਾ ਪੰਜਾਬ ਦੀ, ਜਦੋਂ ਪੰਜਾਬ ਦੀ ਜ਼ਮੀਨ ਚੰਦ ਬੰਦੇ ਵਾਹੁਣ ਲੱਗ ਗਏ ਤੇ ਫਿਰ ਮਸ਼ੀਨਾਂ ਦੇ ਨਾਲ ਕੰਮ ਹੋਣਗੇ, ਉਹ ਉਹਨਾਂ ਦਾ ਆੜ੍ਹਤਪਣਾ ਵੀ ਆਪਦਾ ਹੋਊਗਾ, ਵੱਡੇ ਵਪਾਰ ਚੱਲਣਗੇ। ਆਹ ਜਿਹੜੀਆਂ ਸੜਕਾਂ ਕੀ ਕੱਢੀਆਂ ਜਾ ਰਹੀਆਂ ਨਾ, ਭਾਰਤਮਾਲਾ ਜਿਹੜੀ ਸੜਕ ਹੈ ਵੱਡੀ, ਹੈਂ, ਇਹ ਉਹ ਆਪਦੇ ਲਈ ਕੱਢ ਰਹੇ ਨੇ। ਜੇ ਤਾਂ ਜ਼ਮੀਨਾਂ ਅਸੀਂ ਬਚਾ ਗਏ ਹਿੱਕ ਦੇ ਜ਼ੋਰ ਤੇ, ਤਾਂ ਉਹ ਸੜਕਾਂ ਰੋਡ ਸਾਡੇ ਕੰਮ ਆ ਜਾਣਗੇ। ਜੇ ਅਸੀਂ ਭਾਈ ਬਹਿ ਗਏ, ਘਰਾਂ 'ਚ ਵੜ ਗਏ, ਲੜਾਈ ਨਾ ਲੜੀ ਪਹਿਲਾਂ ਵਾਂਗੂ, ਤੇ ਫੇਰ ਐਂ ਲਾ ਲਓ ਵੀ ਫੇਰ ਸਾਡੀ ਜ਼ਮੀਨ ਖੁੱਸ ਗਈ ਤੇ ਉਹ ਕਾਰਪੋਰੇਟ ਘਰਾਣੇ ਸੜਕਾਂ ਨੂੰ, ਵੱਡੇ ਰੋਡਾਂ ਨੂੰ ਵਰਤਣਗੇ, ਪੰਜਾਬ ਦੀ ਹਿੱਕ ਉੱਤੋਂ ਦੀ ਲੰਘਿਆ ਕਰਨਗੇ।